ਹਾਂਜੀ ਰਾਜੇ, ਇਸ ਕੁਐਸਚਨ ਦੇ ਵਿੱਚ ਆਪਾਂ ਨੂੰ ਕੀ ਕਿਹਾ ਗਿਆ ਹੈ ਕਿ ਆਪਾਂ ਨੇ ਪ੍ਰੂਫ ਕਰਨਾ ਹੈ ਕਿ cos square x plus cos square x plus pi by three plus cos square x minus pi by three is equals to three by two। ਤਾਂ ਆਪਾਂ ਇਹਨੂੰ ਸ਼ੁਰੂਆਤ ਕਿਵੇਂ ਕਰਾਂਗੇ? ਆਪਾਂ ਇਹਦਾ ਸੋਲੂਸ਼ਨ ਲਿਖਾਂਗੇ, ਠੀਕ ਹੈ? ਔਰ ਆਪਾਂ ਜਿਹੜਾ ਆਹ ਖੱਬਾ ਪਾਸਾ ਹੈ, ਯਾਨੀ left hand side, as it is ਉਤਾਰ ਲਾਂਗੇ ਕਿ cos square x plus cos square x plus pi by three plus cos square x minus pi by three, ਠੀਕ ਹੈ? ਹੁਣ ਰਾਜੇ, ਸਾਨੂੰ ਇੱਕ ਫਾਰਮੂਲਾ ਪਤਾ ਹੈ cos square ਦਾ। ਆਪਾਂ ਨੂੰ ਪਤਾ ਹੈ, ਤੁਸੀਂ ਇੱਥੇ ਸਾਈਡ ਤੇ ਲਿਖ ਦੋਗੇ, we know that we know that ਸਾਨੂੰ ਕੀ ਪਤਾ ਹੈ? ਸਾਨੂੰ ਇਹ ਪਤਾ ਹੈ ਕਿ cos square x ਦਾ ਫਾਰਮੂਲਾ ਕਿਹਦੇ ਬਰਾਬਰ ਹੁੰਦਾ ਹੈ? one plus cos two x divided by two ਦੇ ਬਰਾਬਰ ਹੁੰਦਾ ਹੈ, ਠੀਕ ਹੈ ਜੀ? ਰਾਜੇ, trigonometry is all about the formulas, ਠੀਕ ਹੈ? ਕਿੰਨੇ ਤੁਹਾਨੂੰ ਫਾਰਮੂਲਾਜ਼ ਯਾਦ ਨੇ, ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ, that's it. ਸੋ ਰਾਜੇ, ਆਹ ਸਾਨੂੰ cos square x ਦਾ ਫਾਰਮੂਲਾ ਸਾਨੂੰ ਪਤਾ ਚੱਲ ਗਿਆ। ਸੋ ਹੁਣ ਅਸੀਂ ਇਹਨੂੰ ਪੁੱਟ ਕਰ ਦਾਂਗੇ, ਠੀਕ ਹੈ? ਹੁਣ ਇੱਕ ਗੱਲ ਧਿਆਨ ਦਿਓ ਕਿ ਅਗਰ ਇੱਥੇ ਸਾਡੇ ਕੋਲੇ ਐਂਗਲ x ਹੈ ਤਾਂ ਇੱਥੇ ਸਾਡੇ ਕੋਲੇ ਉਹਦਾ ਡਬਲ ਐਂਗਲ ਹੈ, ਸਮਝ ਰਹੇ ਹੋ? ਸੋ that means ਇਹ ਵਾਲੀ ਚੀਜ਼ ਹੁਣ ਆਪਾਂ ਇੱਥੇ ਅਪਲਾਈ ਕਰਦੇ ਹਾਂ। ਤਾਂ ਅਸੀਂ ਕਿਸ ਤਰੀਕੇ ਨਾਲ ਲਿਖਾਂਗੇ? So that should be equal to cos square x, ਇਹਦੀ ਜਗ੍ਹਾ ਤਾਂ ਆਹ ਸਿੰਪਲ ਲਿਖ ਦਾਂਗੇ ਕਿ one plus cos two x divided by two। ਇਹ ਅਸੀਂ ਇਸ cos square x ਦੀ ਜਗ੍ਹਾ ਲਿਖਿਆ। ਹੁਣ ਅਸੀਂ cos square x plus pi by three ਦੀ ਜਗ੍ਹਾ ਲਿਖਾਂਗੇ। ਸੋ ਇਹਦੀ ਜਗ੍ਹਾ ਅਸੀਂ ਕਿਵੇਂ ਲਿਖਾਂਗੇ? one plus cos, ਹੁਣ ਜਿਹੜਾ ਐਂਗਲ ਹੈ ਇਹਨੂੰ ਦੋ ਨਾਲ ਮਲਟੀਪਲਾਈ ਕਰਨਾ ਹੈ, that means ਇਹਨੂੰ ਸਾਰੇ ਨੂੰ ਦੋ ਨਾਲ ਮਲਟੀਪਲਾਈ ਕਰਾਂਗੇ ਤਾਂ ਸਾਡੇ ਕੋਲੇ ਕਿੰਨਾ ਬਣ ਜਾਊਗਾ? two x plus ਆਹ ਸਾਡੇ ਕੋਲੇ ਕਿੰਨਾ ਬਣ ਜਾਊਗਾ ਰਾਜੇ? two pi by three ਬਣ ਜਾਊਗਾ। ਔਰ ਠੀਕ ਹੈ, ਇਹਦੇ ਡਿਵਾਈਡ ਚ ਕੀ ਚੱਲ ਰਿਹਾ? ਦੋ ਚੱਲ ਰਿਹਾ। ਇਸ ਤਰੀਕੇ ਨਾਲ ਲਿਖਤਾ। ਉਸੇ ਤਰੀਕੇ ਨਾਲ ਆਪਾਂ ਇਹਨੂੰ ਲਿਖਾਂਗੇ ਇਹ ਵਾਲੀ ਫਾਰਮ ਦੇ ਵਿੱਚ, ਠੀਕ ਹੈ? ਕਿਵੇਂ ਆ ਜਾਏਗਾ? one plus cos, ਜਿਹੜਾ ਐਂਗਲ ਹੈ ਦੋ ਟਾਈਮਸ, ਯਾਨੀ ਕਿ two x minus two pi by three, ਔਰ ਉਹਦੇ ਬਟੇ ਰਾਜੇ ਕਿੰਨਾ ਆ ਗਿਆ? ਦੋ ਆ ਗਿਆ, ਠੀਕ ਹੈ ਜੀ? ਇਸ ਤਰੀਕੇ ਨਾਲ ਹੁਣ ਰਾਜੇ ਆਪਾਂ ਕੀ ਕਰਦੇ ਹਾਂ? ਇਹਨਾਂ ਸਾਰਿਆਂ ਦੇ ਵਿੱਚ ਦੋ ਕਾਮਨ ਹੈ, ਤਾਂ ਆਪਾਂ ਨੇ ਕੀ ਕੀਤਾ? one by two ਨੂੰ ਬਾਹਰ ਕੱਢ ਲਿਆ। ਜਦੋਂ ਆਪਾਂ ਨੇ one by two ਨੂੰ ਬਾਹਰ ਕੱਢਿਆ ਤਾਂ ਅੰਦਰ ਸਾਡੇ ਕੋਲ ਰਹਿ ਗਿਆ one plus cos two x plus one plus ਆਹ ਵਾਲਾ ਰਹਿ ਗਿਆ cos bracket ਦੇ ਵਿੱਚ two x plus two pi by three plus ਇਧਰ ਆਹ ਵਾਲੀ ਚੀਜ਼ ਰਹਿ ਗਈ one plus cos two x minus two pi by three। ਇਹ ਵਾਲੀ ਚੀਜ਼ ਸਾਡੇ ਕੋਲੇ ਬ੍ਰੈਕਟ ਦੇ ਅੰਦਰ ਰਹਿ ਗਈ। ਹੁਣ ਦੇਖੋ, ਅੰਦਰ ਸਾਡੇ ਕੋਲੇ ਆਹ ਇੱਕ ਪਿਆ, ਆਹ ਇੱਕ ਪਿਆ ਤੇ ਆਹ ਇੱਕ ਪਿਆ, ਯਾਨੀ ਕਿੰਨਾ ਹੋ ਗਿਆ? ਤਿੰਨ ਹੋ ਗਿਆ, which is equals to one by two। ਇਹਨਾਂ ਨੂੰ ਐਡ ਕੀਤਾ ਰਾਜੇ, ਸਾਨੂੰ ਮਿਲ ਗਿਆ ਤਿੰਨ ਪਲੱਸ ਬਾਕੀ ਸਾਰਾ ਕੁਝ ਐਜ਼ it is ਲਿਖ ਦਿੰਦੇ ਆ, cos two x plus cos two x plus two pi by three plus cos two x minus two pi by three। Clear ਹੈ ਰਾਜੇ? I hope ਤੁਹਾਨੂੰ ਇੱਥੇ ਤੱਕ ਦੇ ਸਾਰੇ ਦੇ ਸਾਰੇ ਸਟੈਪਸ ਕਲੀਅਰ ਹੋਣਗੇ। ਹੁਣ ਨੈਕਸਟ ਥੋੜਾ ਜਿਹਾ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਇੱਕ ਫਾਰਮੂਲਾ ਦਿਖ ਰਿਹਾ ਹੈ। ਕੀ ਦਿਖ ਰਿਹਾ ਹੈ? ਆਹ ਇਹਨੂੰ cos ਆਹ ਵਾਲੇ ਸਾਰੇ ਐਂਗਲ ਨੂੰ A ਮੰਨ ਲਓ, ਆਹ ਵਾਲੇ ਸਾਰੇ ਐਂਗਲ ਨੂੰ B ਮੰਨ ਲਓ। ਤਾਂ ਆਪਾਂ ਇੱਥੇ ਰਜੇ ਫਾਰਮੂਲਾ ਅਪਲਾਈ ਕਰਾਂਗੇ cos A cos B ਦਾ। ਹੁਣ cos A cos B the formula ਕੀ ਹੁੰਦਾ? Cos A plus cos B is equals to two cos A plus B divided by two ਤੇ cos A minus B divided by two। ਇਹ ਸਾਡਾ ਰਜੇ ਫਾਰਮੂਲਾ ਹੁੰਦਾ ਹੈ। ਹੁਣ ਇਹੀ ਫਾਰਮੂਲੇ ਨੂੰ ਆਪਾਂ ਨੇ ਕੀ ਕਰਨਾ ਹੈ? ਇਹ ਤੇ ਅਪਲਾਈ ਕਰ ਦੇਣਾ ਹੈ, ਠੀਕ ਹੈ? ਇਹ ਤੇ ਅਪਲਾਈ ਕਰਾਂਗੇ। ਇਹ ਸਾਡਾ A ਹੈ ਤੇ ਇਹ ਸਾਡਾ B ਹੈ। ਇੱਕ ਵਾਰੀ ਅਸੀਂ ਐਡ ਕਰਾਂਗੇ, ਇੱਕ ਵਾਰ ਅਸੀਂ ਮਾਈਨਸ ਕਰਾਂਗੇ। ਯਾਨੀ ਸਾਡੇ ਕੋਲੇ ਰਜੇ ਕੀ ਬਣ ਜਾਏਗਾ? ਦੇਖੋ, ਪਹਿਲਾਂ ਆਹ ਵਾਲੀ ਚੀਜ਼ ਸੇਮ ਲਿਖਾਂਗੇ। ਹੁਣ ਇੱਧਰ ਮੇਰੇ ਕੋਲ ਸਪੇਸ ਨਹੀਂ, ਤਾਂ ਹੀ ਮੈਨੂੰ ਨੈਕਸਟ ਪੇਜ ਲੈਣਾ ਪੈ ਰਿਹਾ ਹੈ। ਆਹ ਵਾਲੀ ਸਾਰੀ ਚੀਜ਼ ਸੇਮ ਲਿਖਾਂਗੇ, ਆਪਾਂ ਲਿਖ ਦਿੰਨੇ ਆ ਇੱਥੇ, ਠੀਕ ਹੈ? This is equals to one by two, ਅੰਦਰ ਸਾਡੇ ਕੋਲੇ ਸੀਗਾ three plus cos ਤਾਂ cos two x ਤਾਂ ਐਜ਼ it is ਆ ਜਾਊਗਾ, ਕਿਉਂਕਿ ਜਿਹੜਾ ਇਹ ਫਾਰਮੂਲਾ ਹੈ ਉਹ ਤਾਂ ਆਪਾਂ ਇੱਥੋਂ ਤੋਂ ਅਪਲਾਈ ਕਰਨਾ ਸ਼ੁਰੂ ਕੀਤਾ ਨਾ, ਆ ਤਾਂ ਐਜ਼ it is ਆ ਜਾਊਗਾ ਇਸ ਲਈ। ਸੋ ਇੱਥੇ ਤੱਕ ਲਿਖ ਕੇ ਬਾਕੀਆਂ ਨੂੰ ਆਪਾਂ ਲਿਖ ਦਾਂਗੇ ਫਾਰਮੂਲੇ ਦੇ ਅਕੋਰਡਿੰਗ। ਆਹ ਦੋ ਆ ਗਿਆ ਫਾਰਮੂਲੇ ਵਾਲਾ, ਫਿਰ ਆਪਾਂ ਲਿਖਿਆ cos। ਹੁਣ a b ਨੂੰ ਐਡ ਕਰ ਦਿੰਨੇ ਆ, ਯਾਨੀ ਕਿ two x plus two pi by three plus two x minus two pi by three, ਔਰ ਇਹਦੇ ਬਟੇ ਕੀ ਆ ਗਿਆ ਰਜੇ? ਆਹ ਦੋ ਆ ਗਿਆ ਫਾਰਮੂਲੇ ਵਾਲਾ। ਫਿਰ cos ਲਿਖਾਂਗੇ ਔਰ a b ਕਰ ਦਾਂਗੇ, ਯਾਨੀ ਕਿ two x plus two pi by three, ਜਦੋਂ ਮਾਈਨਸ ਕੀਤਾ ਤਾਂ ਮਾਈਨਸ ਦਾ two x plus two pi by three ਆ ਗਿਆ, ਠੀਕ ਹੈ? ਇੱਥੋਂ ਬ੍ਰੈਕਟ ਬੰਦ ਔਰ ਇਹਦੇ ਬਟੇ ਦੋ। ਕੁਝ ਨਹੀਂ ਕੀਤਾ, ਬਸ ਫਾਰਮੂਲਾ ਅਪਲਾਈ ਕੀਤਾ। ਜਦੋਂ ਤੁਸੀਂ ਆਪਣੇ ਆਪ ਕਰਕੇ ਦੇਖੋਗੇ ਤਾਂ ਤੁਹਾਡਾ ਆਸਾਨੀ ਨਾਲ ਇੱਥੇ ਤੱਕ ਤੁਸੀਂ ਪਹੁੰਚ ਜਾਓਗੇ। ਹੁਣ ਇਹਨੂੰ ਸੋਲਵ ਕਰ ਲੈਂਦੇ ਆ। ਦੇਖੋ ਕਿਵੇਂ ਸੋਲਵ ਕਰਾਂਗੇ ਜੀ, ਧਿਆਨ ਨਾਲ ਦੇਖੋ। ਹੁਣ ਮੈਂ ਤੁਹਾਨੂੰ ਇੱਥੇ ਹੀ ਕਰਵਾ ਰਹੀ ਹਾਂ। ਹੁਣ ਇਹਦੇ ਵਿੱਚ ਰਜੇ ਆਹ ਦੇਖੋ, two pi by three ਤੇ two pi by three ਤਾਂ ਕੈਨਸਲ ਹੋ ਜਾਣਗੇ ਤੇ two x ਤੇ two x ਕੀ ਬਣਾਉਣਗੇ? four x ਬਣਾਉਣਗੇ। ਤੇ ਆਹ four x ਦੇ ਡਿਵਾਈਡ ਚ ਕੌਣ ਪਿਆ? ਦੋ ਪਿਆ। ਯਾਨੀ ਇੱਥੋਂ ਸਾਡੇ ਕੋਲੇ ਕਿੰਨਾ ਰਹਿ ਜੂ? two x ਰਹਿ ਜਾਊਗਾ। ਤੇ ਹੁਣ ਇਧਰੋਂ ਦੇਖ ਲਓ, ਇਧਰੋਂ ਦੇਖੋ, two x ਦੇ ਵਿੱਚੋਂ ਆਹ two x ਤਾਂ ਮਾਈਨਸ ਹੋ ਜਾਊਗਾ ਤੇ two pi by three plus two pi by three, ਤੇ ਜਦੋਂ ਇਹਨੂੰ ਐਡ ਕਰਾਂਗੇ ਸਾਡੇ ਕੋਲੇ ਕਿੰਨਾ ਰਹਿ ਜਾਊਗਾ ਰਜੇ? four pi by three। ਹੁਣ four pi by three ਨੂੰ ਦੋ ਨਾਲ ਡਿਵਾਈਡ ਕਰ ਦਾਂਗੇ ਤਾਂ ਸਾਡੇ ਕੋਲੇ ਕਿੰਨਾ ਬਚ ਜੂਗਾ? ਇਹ two pi by three ਬਚ ਜੂਗਾ। ਕਲੀਅਰ ਹੈ? ਆਰਾਮ ਨਾਲ ਇੱਕ ਵਾਰੀ ਖੁਦ ਆਪਣੇ ਹੱਥ ਨਾਲ ਕਰਕੇ ਦੇਖਿਓ, ਸਮਝ ਲੱਗ ਜੂਗਾ। ਸੋ ਆਪਾਂ ਇੱਥੇ ਲਿਖ ਦਿੰਨੇ ਆ one by two, ਇੱਥੇ ਤਾਂ ਸਾਡੇ ਕੋਲ ਸੇਮ ਆਏਗਾ, three plus cos two x plus ਇੱਥੇ ਸਾਡੇ ਕੋਲੇ two cos, ਇਹ ਸਾਰੇ ਨੂੰ ਸੋਲਵ ਕਰਕੇ ਕਿੰਨਾ ਆ ਗਿਆ ਰਾਜੇ? two x। ਫਿਰ ਆਹ ਡਾਟ cos, ਇੱਥੇ ਰਾਜੇ ਇਹਨੂੰ ਸੋਲਵ ਕਰਕੇ ਸਾਨੂੰ ਕਿੰਨਾ ਮਿਲ ਗਿਆ? two pi by three ਮਿਲ ਗਿਆ। ਕਲੀਅਰ ਹੈ? ਬਸ ਆਹ ਕੱਟ ਕਟਾ ਕੇ ਦੇਖਣਾ, ਹੋਰ ਕੁਝ ਨਹੀਂ ਇਹਦੇ 'ਚ ਕਰਨਾ ਹੈਗਾ। ਹੁਣ ਰਾਜੇ ਆਪਾਂ ਨੇ ਕੀ ਕੀਤਾ, ਸਾਨੂੰ ਪਤਾ ਹੈ। ਹੁਣ ਦੇਖੋ, ਮੈਂ ਇਹਨੂੰ ਅਲੱਗ ਪੈਨ ਨਾਲ ਕਰਕੇ ਦੇਖਣੀ ਹੈ। ਜਿਹੜੀ ਚੀਜ਼ ਆਪਾਂ ਇਦਾਂ ਸਾਈਡ ਤੇ ਕਰਦੇ ਹੁੰਦੇ ਆ, ਮੈਂ ਤੁਹਾਨੂੰ ਇਹਦੇ ਵਿੱਚ ਹੀ ਕਰਕੇ ਦਿਖਾ ਰਹੀ ਹਾਂ, ਤੁਸੀਂ ਪੇਪਰ 'ਚ ਇਹਨੂੰ ਸਾਈਡ ਤੇ ਕਰੋਗੇ। ਹੁਣ ਰਾਜੇ ਆਪਾਂ ਨਾ ਇਸ cos two pi by three the value ਕੱਢਦੇ ਹਾਂ। ਦੇਖੋ, ਇੱਥੇ ਕਰ ਦਿੰਦੇ ਆ, ਚਲੋ। ਦੇਖੋ, cos two pi by three ਨੂੰ ਅਸੀਂ ਕਿਵੇਂ ਲਿਖ ਸਕਦੇ ਹਾਂ? Cos two pi by three ਨੂੰ ਅਸੀਂ ਲਿਖ ਸਕਦੇ ਹਾਂ cos pi plus pi by three, ਠੀਕ ਹੈ? ਹੁਣ ਉਸ ਤੋਂ ਬਾਅਦ ਸਾਨੂੰ ਪਤਾ ਹੈ ਕਿ ਪਾਈ ਤੇ ਵੈਲਿਊ ਚੇਂਜ ਨਹੀਂ ਹੁੰਦੀ, ਤਾਂ ਇਹ cos ਆ ਗਿਆ। ਦੇਖੋ, ਬੇਸਿਕ ਫਾਰਮੂਲਾਜ਼ ਯਾਦ ਹੈ ਨਾ ਸਾਰੇ, ਇਹਨਾਂ ਨੂੰ ਯਾਦ ਰੱਖਿਓ, ਅੱਗੇ ਤੱਕ ਤੁਹਾਡੇ ਕੰਮ ਆਉਣੇ ਨੇ। ਸੋ ਦੇਖੋ, ਇਹ ਆ ਗਿਆ cos pi by three ਔਰ ਸਾਈਨ ਕਿਹਦਾ ਲੱਗੂਗਾ ਰਾਜੇ? ਮਾਈਨਸ ਦਾ ਲੱਗੂਗਾ, because ਪਾਈ ਯਾਨੀ ਕਿ ਇੱਕ ਸੌ ਅੱਸੀ ਦੇ ਵਿੱਚ ਪਲੱਸ ਹੋ ਰਿਹਾ। ਇੱਕ ਸੌ ਅੱਸੀ ਦੇ ਵਿੱਚ ਪਲੱਸ ਹੋ ਕੇ ਥਰਡ ਕੁਆਡਰੇਟ, ਔਰ ਥਰਡ ਕੁਆਡਰੇਟ ਦੇ ਵਿੱਚ cos ਕੀ ਹੁੰਦਾ? ਨੈਗੇਟਿਵ ਹੁੰਦਾ। ਤਾਂ ਅਸੀਂ ਇਸ ਲਈ ਇੱਥੇ ਮਾਈਨਸ cos ਲਗਾਇਆ ਹੈ। ਸੋ ਹੁਣ ਇਹਦੀ ਵੈਲਿਊ ਕਿੰਨੀ ਹੁੰਦੀ ਹੈ ਰਾਜੇ? one by two। Cos pi by three one by two, ਨਾਲ ਨਿਸ਼ਾਨੀ ਕਿਹਦੀ ਲਗਾਤੀ? ਮਾਈਨਸ ਦੀ। ਸੋ ਹੁਣ ਇਹ ਵੈਲਿਊ ਆਪਾਂ ਇੱਥੇ ਪੁੱਟ ਕਰ ਦਿੰਦੇ ਆ, ਤਾਂ ਸਾਡੇ ਕੋਲੇ ਰਾਜੇ ਇੱਥੋਂ ਕਿੰਨਾ ਆ ਗਿਆ? one by two three plus cos two x plus two cos two x dot। ਹੁਣ ਆ cos two pi by three ਦੀ ਜਗ੍ਹਾ ਅਸੀਂ ਸਿੱਧਾ ਇਧਰੋਂ ਕੀ ਲਿਖ ਦਾਂਗੇ? ਮਾਈਨਸ ਦਾ one by two ਲਿਖ ਦਾਂਗੇ। ਹੁਣ ਦੇਖੋ, ਆਹ ਦੋ ਨਾਲ ਜਿਹਦੇ ਨਾਲ ਵੈਸੇ ਕੱਟਣਾ, ਤੁਸੀਂ ਇਹਨੂੰ ਕੱਟ ਸਕਦੇ ਹੋ। ਪਹਿਲਾਂ ਆਪਾਂ ਸਾਰਾ ਸੋਲਵ ਉਧਰ ਕਰ ਲਈਏ। one by two, ਫਿਰ ਸਾਡੇ ਕੋਲ ਇੱਥੋਂ ਰਹਿ ਗਿਆ three plus cos two x, ਫਿਰ ਸਾਡੇ ਕੋਲੇ ਮਾਈਨਸ ਲੱਗੇਗਾ। ਕਿਉਂ ਮਾਈਨਸ ਲੱਗੇਗਾ? ਦੇਖੋ, ਆਹ ਜਿਹੜਾ ਦੋ ਹੈ ਉਹ ਇਸ ਦੋ ਨਾਲ ਕੱਟਿਆ ਜਾਏਗਾ, ਤਾਂ ਸਾਡੇ ਕੋਲ ਰਹਿ ਕੀ ਜਾਏਗਾ? ਮਾਈਨਸ cos two x ਰਹਿ ਜਾਏ, ਠੀਕ ਹੈ ਜੀ? ਹੁਣ ਇਹ cos two x ਤੇ cos two x ਕੱਟੇ ਗਏ, ਤਾਂ ਸਾਡੇ ਕੋਲੇ one by two into three ਯਾਨੀ ਕਿ three by two ਰਹਿ ਜਾਏਗਾ। ਔਰ ਧਿਆਨ ਨਾਲ ਦੇਖੋ, ਉਹੀ ਅਸੀਂ ਪ੍ਰੂਫ ਕਰਨਾ ਸੀ। ਸਾਨੂੰ ਕੀ ਕਿਹਾ ਗਿਆ ਸੀਗਾ ਕਿ ਪ੍ਰੂਫ ਕਰੋ ਕਿ ਇਹ ਵਾਲੀ ਵੈਲਿਊ ਕਿਹਦੇ ਬਰਾਬਰ ਹੈ? ਤਿੰਨ ਬਟੇ ਦੋ ਦੇ ਬਰਾਬਰ ਹੈ। ਦੁਬਾਰਾ ਸਟੈਪਸ ਸਮਝ ਲਓ। ਅਸੀਂ ਨੇ ਰਾਜੇ ਮੇਨ ਆਹ ਵਾਲਾ ਫਾਰਮੂਲਾ ਅਸੀਂ ਇਹਦੇ ਵਿੱਚ ਅਪਲਾਈ ਕੀਤਾ ਹੈ, cos square x is equals to one plus cos two x by two the formula apply ਕੀਤਾ ਹੈ। ਸਾਰਿਆਂ ਦੇ ਵਿੱਚ ਫਾਰਮੂਲਾ ਅਪਲਾਈ ਕੀਤਾ। ਫਿਰ ਅਸੀਂ ਇਹਨਾਂ ਦੇ ਵਿੱਚ ਆਹ ਜਿਹੜਾ ਹੈਗਾ ਸਾਡੇ ਕੋਲੇ ਦੋ ਕਾਮਨ ਪਿਆ ਸੀ, ਅਸੀਂ ਦੋ ਬਾਹਰ ਲੈ ਗਏ, ਫਿਰ ਸਿੰਪਲੀਫਾਈ ਕੀਤਾ। ਫਿਰ ਸਾਨੂੰ ਇੱਥੇ cos a plus cos b the formula ਅਸੀਂ ਅਪਲਾਈ ਕੀਤਾ। Cos a plus cos b ਦਾ ਸਾਡੇ ਕੋਲੇ ਆਹ ਫਾਰਮੂਲਾ ਹੈ। ਇਹਨੂੰ ਅਪਲਾਈ ਕਰਨ ਤੋਂ ਬਾਅਦ ਅਸੀਂ ਇਹਦਾ ਕੱਟ ਕਟਾ ਕੀਤਾ ਹੈ। ਜਿਹੜੀ ਚੀਜ਼ ਮਾਈਨਸ ਹੋ ਰਹੀ ਸੀ ਉਹਨੂੰ ਕੱਟਤਾ, ਬਾਕੀਆਂ ਨੂੰ ਐਡ ਕਰਕੇ, ਡਿਵਾਈਡ ਕਰਕੇ ਇੱਥੇ ਫਾਈਨਲੀ ਸਾਡੇ ਕੋਲੇ two x ਬਚ ਗਿਆ ਤੇ ਇੱਥੇ ਸਾਡੇ ਕੋਲੇ ਇਹਨੂੰ ਸੋਲਵ ਕਰਕੇ two pi by three ਬਚ ਗਿਆ। ਹੁਣ cos two pi by three the value ਨੂੰ ਜਦੋਂ ਸੋਲਵ ਕੀਤਾ ਤਾਂ ਮਾਈਨਸ ਹਾਫ ਆ ਗਿਆ, ਔਰ ਮਾਈਨਸ ਹਾਫ ਨੂੰ ਜਦੋਂ ਅੱਗੇ ਸੋਲਵ ਕੀਤਾ ਤਾਂ ਜੋ ਚੀਜ਼ ਅਸੀਂ ਨੇ ਪ੍ਰੂਫ ਕਰਨੀ ਸੀ ਉਹ ਚੀਜ਼ ਅਸੀਂ ਪ੍ਰੂਫ ਕਰਿਆ ਹੈ।
ਵੈਸੇ ਇਦਾਂ ਦੇ ਕੁਐਸਚਨ 'ਚ ਤੁਹਾਨੂੰ ਇਹੋ ਜਿਹੀ ਸਲਾਹ ਦੇਣੀ ਤਾਂ ਨਹੀਂ ਚਾਹੀਦੀ, ਪਰ ਫਿਰ ਵੀ ਜਦੋਂ ਪ੍ਰੂਫ ਕਰਨਾ ਹੈ ਤਾਂ ਸਾਨੂੰ ਪਤਾ ਹੀ ਹੈ ਕਿ ਇਹ ਚੀਜ਼ ਤਿੰਨ ਵਟੇ ਦੋ ਦੇ ਬਰਾਬਰ ਆਊਗੀ। ਤਾਂ ਥੋੜਾ ਜਿਹਾ ਅਗਰ ਬਾਈ ਚਾਂਸ ਵਿੱਚ ਦੀ ਪੇਪਰਾਂ ਦੇ ਵਿੱਚ ਐਵੇਂ ਹੋਵੇ ਕਿ ਤੁਸੀਂ ਨਾ ਵਿੱਚ ਕੋਈ ਸਟੈਪ ਭੁੱਲ ਜਾਓ, ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਬਸ ਇਹਨੂੰ ਤਿੰਨ ਵਟੇ ਦੋ ਦੇ ਬਰਾਬਰ ਲਿਖ ਆਇਓ। ਵੈਸੇ ਇਹ ਗਲਤ ਅਪਰੋਚ ਹੈ ਇਹ, ਬਟ ਫਿਰ ਵੀ ਕਿਉਂਕਿ ਹੁਣ ਕੁਝ ਕਰ ਹੀ ਨਹੀਂ ਸਕਦੇ ਜਦ ਪੇਪਰ 'ਚ ਭੁੱਲ ਗਏ ਤਾਂ ਤਾਂ ਇਸ ਤਰੀਕੇ ਨਾਲ ਇਹਨੂੰ ਜ਼ਰੂਰ ਕਰਿ ਆਇਓ। ਸੋ ਇਹ ਮੈਂ ਅਪਲੋਡ ਕਰ ਦਿੰਦੀ ਹਾਂ, ਉਸ ਤੋਂ ਬਾਅਦ ਫਿਰ ਨੈਕਸਟ ਪਾਰਟ ਦੇਖਦੇ ਹਾਂ, ਠੀਕ ਹੈ ਜੀ? ਕਿਉਂਕਿ ਜੇ ਵੀਡੀਓਜ਼ ਜ਼ਿਆਦਾ ਵੱਡੀਆਂ ਹੋ ਜਾਂਦੀਆਂ ਨੇ, ਫਿਰ ਉਹ ਅਪਲੋਡ ਨਹੀਂ ਹੁੰਦੀਆਂ ਹੈਗੀਆਂ ਜਲਦੀ।